ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਮੇਰੇ ਨਾਲ ਨੌਜਵਾਨ ਅਖਿਲ ਕੁਮਾਰ ਬੰਸਲ ਜੀ ਮੌਜੂਦ ਨੇ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਾਂਗੇ ਕੋਚਿੰਗ ਤੇ ਮੈਂਟਰਸ਼ਿਪ ਦੀ, ਕਿਉਂਕਿ ਜਦੋਂ ਮੈਂ ਸਿਵਲ ਸਰਵੈਂਟਸ ਦੀ ਇੰਟਰਵਿਊ ਕਰਦਾ ਹਾਂ, ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਤਾਂ ਉਦੋਂ ਇੱਕ ਸ਼ਬਦ ਨਿਕਲ ਕੇ ਆਉਂਦਾ, ਮੈਂਟਰ ਚਾਹੀਦਾ। ਮੈਂਟਰ ਕੌਣ ਹੁੰਦਾ ਹੈ ਤੇ ਉਹਦਾ ਰੋਲ ਕੀ ਹੈ, ਇਹਦੇ ਤੇ ਆਪਾਂ ਜਿਹੜੀ ਹੈ ਇਹ ਗੱਲਬਾਤ ਕਰਾਂਗੇ ਅੱਜ। ਸੋ ਇਹ ਖੁਦ ਕਈ ਤਰ੍ਹਾਂ ਦੇ ਕੰਪੀਟੀਟਿਵ ਐਗਜ਼ਾਮਸ ਨੂੰ ਪਾਸ ਕਰਕੇ ਇੱਥੋਂ ਤੱਕ ਆਏ ਹੈ। ਸੋ ਇਸ ਕਹਾਣੀ ਨੂੰ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸਭ ਤੋਂ ਪਹਿਲਾਂ ਕਰਦੇ ਸਵਾਗਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਅਹ ਤੁਸੀਂ ਸਾਡੇ ਏਰੀਏ ਦੇ ਜੰਮੇ ਪਲੇ ਹੋ, ਮਹਿਲ ਕਲਾਂ ਏਰੀਏ ਦੇ, ਬਰਨਾਲੇ ਦੇ, ਤੇ ਸਾਨੂੰ ਖੁਸ਼ੀ ਹੁੰਦੀ ਹੈ ਤੁਹਾਡੇ ਵਰਗੇ ਸੱਜਣਾ ਨਾਲ ਬੈਠ ਕੇ।
ਹਾਂਜੀ।
ਆਪਾਂ ਗੱਲ ਕਰਦੇ ਹਾਂ ਤੁਹਾਡੇ ਐਜੂਕੇਸ਼ਨ ਦੀ, ਕਿੱਥੋਂ ਪੜ੍ਹੇ ਹੋ, ਸਕੂਲਿੰਗ ਕਿੱਥੋਂ ਦੀ ਰਹੀ, ਕਾਲਜ ਕਿੱਥੋਂ ਰਿਹਾ?
ਮੇਰੇ ਫਾਦਰ ਪਠਾਨਕੋਟ ਪੋਸਟਡ ਸੀਗੇ ਤੇ ਮੈਂ ਪਠਾਨਕੋਟ ਦੇ ਇੱਕ ਸਕੂਲ 'ਚ ਪੜ੍ਹਿਆ ਦਸਵੀਂ ਤੱਕ।
ਹੂੰ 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 ਹੂੰ
ਦਸਵੀਂ ਤੋਂ ਬਾਅਦ ਫਰਦਰ ਐਜੂਕੇਸ਼ਨ ਵਾਸਤੇ ਮੈਂ ਚੰਡੀਗੜ੍ਹ ਆ ਗਿਆ।
ਹੂੰ
ਚੰਡੀਗੜ੍ਹ ਗਿਆਰ੍ਹਵੀਂ ਬਾਰ੍ਹਵੀਂ ਕੀਤੀ, ਉਹਦੇ ਤੋਂ ਬਾਅਦ ਮੇਰੀ ਐਡਮਿਸ਼ਨ ਹੋ ਗਈ ਪੰਜਾਬ ਇੰਜੀਨੀਅਰਿੰਗ ਕਾਲਜ ਦੇ ਵਿੱਚ।
ਹੂੰ ਹੂੰ
ਉੱਥੇ ਗ੍ਰੈਜੂਏਸ਼ਨ ਕੀਤੀ ਮੈਂ ਚਾਰ ਸਾਲ। ਫਿਰ ਉਹਦੇ ਤੋਂ ਬਾਅਦ ਮੈਂ ਸਾਲ ਡੇਢ ਸਾਲ ਨੋਇਡਾ ਕੰਮ ਕੀਤਾ। ਫਿਰ ਮੈਂ ਆਪਣੀ ਸਿਵਲ ਸਰਵਿਸਿਜ਼ ਦੀ ਤਿਆਰੀ ਕਰਨ ਵਾਪਸ ਚੰਡੀਗੜ੍ਹ ਆ ਗਿਆ ਸੀ।
ਜੀ। ਅਹ ਕਿਵੇਂ ਮਨ ਚ ਆਇਆ ਕਿ ਸਿਵਲ ਸਰਵੈਂਟ ਬਣਨਾ, ਇੰਜੀਨੀਅਰਿੰਗ ਤੋਂ ਇੱਧਰ ਕਿਵੇਂ ਆਉਣਾ ਹੋਇਆ?
ਸਿਵਲ ਸਰਵਿਸਿਜ਼ ਨਾ ਸ਼ੁਰੂ ਤੋਂ ਹੀ ਇੱਕ ਮਨ ਦੇ ਵਿੱਚ ਸੀਗਾ। ਘਰ ਦੇ ਵੀ ਕਹਿੰਦੇ ਸੀਗੇ ਕਿ ਸਿਵਲ ਸਰਵਿਸਿਜ਼ ਇੱਕ ਬਹੁਤ ਵਧੀਆ ਕਰੀਅਰ ਹੈਗਾ, ਤੇ ਜਿੱਦਾਂ ਮੈਂ ਆਪਣੇ ਫਰੈਂਡਸ ਦੇ ਫਾਦਰਸ ਸੀਗੇ ਜਾਂ ਜਿਹੜੇ ਉਹਨਾਂ ਦੇ ਪੇਰੈਂਟਸ ਸੀਗੇ, ਉਹ ਸਿਵਲ ਸਰਵੈਂਟ ਸੀਗੇ, ਉਹਨਾਂ ਤੋਂ ਮੈਂ ਬਹੁਤ ਮੋਟੀਵੇਟ ਹੋਇਆ ਜਦੋਂ ਉਹਨਾਂ ਨੂੰ ਮਿਲਿਆ, ਤੇ ਉਹਨਾਂ ਦੀਆਂ ਜਿਹੜੀਆਂ ਸ਼ਖਸੀਅਤਾਂ ਸੀਗੀਆਂ, ਉਹਨਾਂ ਦੀਆਂ ਪਰਸਨੈਲਿਟੀ, ਕਿਵੇਂ ਉਹ ਗੱਲਬਾਤ ਕਰਦੇ ਸੀ ਇੱਕ ਦੂਜੇ ਦੇ ਨਾਲ, ਮੈਨੂੰ ਬਹੁਤ ਇੰਪ੍ਰੈਸਿਵ ਲੱਗੀਆਂ, ਤੇ ਮੈਂ ਵੀ ਸੋਚਿਆ ਕਿ ਮੈਂ ਵੀ ਸਿਵਲ ਸਰਵੈਂਟ ਬਣਨ ਦੀ ਕੋਸ਼ਿਸ਼ ਕਰ ਸਕਦਾ।
ਤੁਹਾਡੀ ਪ੍ਰੋਫਾਈਲ 'ਚ ਅਹ, ਕੀ ਕੁਛ ਹੈਗਾ, ਕੀ ਕੁਛ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਕੀ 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 ਕੁਛ ਕੀਤਾ ਤੁਸੀਂ?
ਸਭ ਤੋਂ ਪਹਿਲਾਂ ਤਾਂ ਜਿਹੜੀ ਮੇਰੀ ਪੰਜਾਬ ਇੰਜੀਨੀਅਰਿੰਗ ਕਾਲਜ 'ਚ ਐਡਮਿਸ਼ਨ ਹੋਈ ਸੀ, ਉਹ ਮਤਲਬ ਇੱਕ ਬੜਾ ਟਫ ਕੰਪੀਟੀਸ਼ਨ ਹੁੰਦਾ ਸੀ ਉਸ ਟਾਈਮ ਤੇ, ਤੇ ਉਹਦੇ ਥਰੂ ਹੋਈ।
ਹੂੰ
ਉਸ ਤੋਂ ਬਾਅਦ ਮੈਂ ਐਸਐਸਸੀ ਸੀਜੀਐਲ ਦਾ ਐਗਜ਼ਾਮ ਕਲੀਅਰ ਕਰਕੇ Income Tax Government of India ਦੇ ਵਿੱਚ ਕੰਮ ਕੀਤਾ ਤੇ ਉਹਦੇ ਤੋਂ ਬਾਅਦ ਮੈਂ UPSC ਦੇ ਇੰਟਰਵਿਊ ਸਟੇਜ ਤੱਕ ਗਿਆ, ਤਿੰਨ ਚਾਰ ਵਾਰੀ ਮੇਨਸ ਵੀ ਲਿਖਿਆ UPSC ਦਾ।
ਜੀ। ਹੂੰ
ਫਿਰ ਉਹਦੇ ਤੋਂ ਬਾਅਦ ਮੈਂ ਜਿਹੜਾ ਪੰਜਾਬ PCS ਦੇ ਵਿੱਚ ਸੱਤਰ ਰੈਂਕ ਲੈ ਕੇ ਮੈਂ ਐਸ ਡੀਐਸਪੀ ਸਿਲੈਕਟ ਹੋਇਆ ਸੀਗਾ।
ਜੀ, ਤੁਸੀਂ ਇਨਕਮ ਟੈਕਸ 'ਚ ਵੀ ਰਹੇ ਹੋ?
ਹਾਂਜੀ।
ਜੀ।
ਹਾਂਜੀ, ਮੈਂ ਹਾਂਜੀ, ਐਜ਼ ਅ ਟੈਕਸ ਅਸਿਸਟੈਂਟ ਤੇ ਇੰਸਪੈਕਟਰ ਉਹ।
ਐਜ ਏ ਇੰਸਪੈਕਟਰ ਰਹੇ ਹੋ? ਅ, ਇਹ ਰਹੇ ਹੋ।
ਹਾਂਜੀ ਹਾਂਜੀ ਹਾਂਜੀ, ਇਹ ਆਲ ਇੰਡੀਆ ਲੈਵਲ ਦਾ ਟੈਸਟ ਹੈ।
ਇਹ ਆਲ ਇੰਡੀਆ ਲੈਵਲ ਦਾ ਟੈਸਟ ਹੁੰਦਾ ਜੀ? ਤੇ ਹੁਣ ਤੁਸੀਂ ਬੱਚਿਆਂ ਨੂੰ ਦੇ ਰਹੇ ਹੋ ਮੈਂਟਰਸ਼ਿਪ ਜਾਂ ਕੋਚਿੰਗ ਕਹਿ ਲਈਏ,
ਹਾਂਜੀ
ਤੁਸੀਂ ਖੁਦ ਵੀ ਐਗਜ਼ਾਮ ਦਿੱਤੇ ਆ ਸਾਰੇ, ਤੇ ਹੁਣ ਪਹਿਲਾਂ ਤਾਂ ਬੰਦਾ ਪੜ੍ਹਦਾ ਹੈ, ਉਹ ਅਨੁਭਵ ਹੁੰਦਾ, ਫਿਰ ਬੰਦਾ ਪੜ੍ਹਾਉਂਦਾ ਹੈ, ਉਹ ਅਨੁਭਵ ਹੁੰਦਾ ਹੈ। ਕਰੀਬ ਡੇਢ ਪੌਣੇ ਦੋ ਸਾਲ ਤੋਂ ਇਸ ਪ੍ਰੋਸੈਸ 'ਚ ਲੱਗੇ ਹੋਏ ਹੋ।
ਹਾਂਜੀ।
ਇੱਕ ਬੱਚਾ ਜਿਹਨੇ ਤਿਆਰੀ ਕਰਨੀ ਹੈ, ਉਹਨੂੰ ਤੁਸੀਂ ਕੀ ਸੁਜੈਸਟ ਕਰੋਗੇ?
ਤਿਆਰੀ ਆਪਾਂ ਸਿਵਲ ਸਰਵਿਸਿਜ਼ ਦੀ ਤਿਆਰੀ ਵਾਸਤੇ ਪੁੱਛ ਰਹੇ ਹਾਂ।
ਹਾਂਜੀ, ਹਾਂ ਹਾਂ,
ਸਿਵਲ ਸਰਵਿਸਿਜ਼ ਦੀ ਦੇਖੋ ਤਿਆਰੀ ਨਾ ਬਹੁਤ ਇੱਕ ਪੰਜ ਡੇ ਮੈਚ ਵਾਂਗੂ ਨਾ ਬੜੀ ਲੰਬਾ ਪ੍ਰੋਸੈਸ ਹੈ, ਟੈਸਟ ਮੈਚ, ਤੇ ਤੁਸੀਂ ਇਹਨੂੰ ਸ਼ੁਰੂ ਕਰ ਸਕਦੇ ਹੋ ਆਪਣੀ ਇੱਕ ਬੇਸਿਕ ਜੀ ਕੋਚਿੰਗ ਤੋਂ।
ਟੈਸਟ ਮੈਚ ਹੈ। ਹੂੰ ਹੂੰ
ਤੁਸੀਂ ਸੱਤ ਅੱਠ ਮਹੀਨੇ ਦਾ ਇੱਕ ਬੇਸਿਕ ਕੋਰਸ ਬਹੁਤ ਸਾਰੇ ਇੰਸਟੀਚਿਊਟ ਪ੍ਰੋਵਾਈਡ ਕਰਦੇ ਆ, ਉਹਦੇ ਤੋਂ ਸ਼ੁਰੂ ਕਰੋ। ਨਾਲ ਨਾਲ N C E R Ts plus newspaper ਪੜ੍ਹ ਲਓ। ਇਹਦੇ ਨਾਲ ਕੀ ਹੋਊਗਾ, ਤੁਹਾਨੂੰ ਇੱਕ ਪ੍ਰੋਸੈਸ ਦੇ ਨਾਲ ਤੁਸੀਂ ਜਾਣੂ ਹੋ ਜਾਓਗੇ ਵੀ ਕਿਵੇਂ ਸਿਵਲ ਸਰਵਿਸਿਜ਼ ਦਾ ਜਿਹੜਾ ਪ੍ਰੋਸੈਸ ਹੈ ਉਹ ਚੱਲਦਾ।
ਜੀ
ਉਹਦੇ ਤੋਂ ਬਾਅਦ ਤੁਸੀਂ ਆਪਣੀ ਸੈਲਫ ਦੇ ਉੱਪਰ ਕੰਮ ਕਰਨਾ ਸ਼ੁਰੂ ਕਰੋ। ਤੁਸੀਂ ਆਪਣੇ ਜਿਹੜੇ ਪ੍ਰੀਵੀਅਸ ਈਅਰ ਕੁਐਸਚਨ ਹੈ ਉਹ ਸੋਲਵ ਕਰੋ ਸਾਰੇ, ਤੁਸੀਂ ਆਨਸਰ ਰਾਈਟਿੰਗ ਦੇ ਉੱਤੇ ਫੋਕਸ ਕਰੋ, ਤੁਸੀਂ ਆਪਣੇ ਐਸੇ ਲਿਖੋ ਤੇ ਇੱਕ ਮੈਂਟਰ ਜਾਂ ਕੋਈ ਗਾਈਡ ਲੱਭ ਲਓ ਜਿਹੜਾ ਤੁਹਾਨੂੰ ਇਸ ਫੇਜ਼ ਦੇ ਵਿੱਚ ਤਿਆਰੀ ਦੇ ਵਿੱਚ ਹੈਲਪ ਕਰ ਸਕੇ।
ਹਾਂ। ਤੁਸੀਂ ਦੋ ਸ਼ਬਦ ਵਰਤੇ, ਕੋਚਿੰਗ ਤੇ ਮੈਂਟਰਸ਼ਿਪ।
ਹਾਂਜੀ,
ਇਹ ਇਕੱਠੇ ਹੋਣੇ ਚਾਹੀਦੇ ਆ ਕਿ ਅਲੱਗ-ਅਲੱਗ ਚਾਹੀਦੇ ਆ?
ਦੇਖੋ, ਮੇਰਾ ਜਿਹੜਾ ਅਨੁਭਵ ਰਿਹਾ ਹੈ ਇਸ ਪੇਪਰ ਨੂੰ ਲੈ ਕੇ, ਮੈਨੂੰ ਇਹ ਲੱਗਦਾ ਕਿ ਇਹ ਦੋਨੋਂ ਚੀਜ਼ਾਂ ਜੇ ਪੈਰਲਲੀ ਚੱਲਣ, ਇਕੱਠੀਆਂ ਚੱਲਣ ਤੇ ਬਹੁਤ ਇੱਕ ਕੈਂਡੀਡੇਟ ਨੂੰ ਫਾਇਦਾ ਹੋ ਸਕਦਾ।
ਹੂੰ
ਪਰ ਪ੍ਰੋਬਲਮ ਇਹ ਹੈ ਇਸ ਚੀਜ਼ ਦੇ ਵਿੱਚ ਕਿ ਕੋਚਿੰਗ ਪਲੱਸ ਮੈਂਟਰਸ਼ਿਪ ਜਿਹੜੀ ਹੈ ਇਹ ਅੱਡ-ਅੱਡ ਚੀਜ਼ਾਂ ਨੇ, ਅੱਡ-ਅੱਡ ਸਕਿੱਲਸ ਨੇ, ਇਹਨਾਂ ਨੂੰ ਇੰਟੀਗ੍ਰੇਟ ਕਰਨਾ ਔਖਾ ਥੋੜਾ। ਤੇ ਮੇਰੀ ਇਹੀ ਕੋਸ਼ਿਸ਼ ਹੈ ਇਹਦੇ ਵਿੱਚ ਕਿ ਅਸੀਂ ਕੋਚਿੰਗ ਦੇ ਨਾਲ ਨਾਲ ਮੈਂਟਰਸ਼ਿਪ ਵੀ ਪ੍ਰੋਵਾਈਡ ਕਰੀਏ ਕਿ ਜਿਹੜਾ ਬੱਚਾ ਸਾਡੇ ਕੋਲ ਪਹਿਲੇ ਦਿਨ ਆ ਗਿਆ ਉਹਨੂੰ ਇਦਾਂ ਦੀ ਮੈਂਟਰਸ਼ਿਪ ਪ੍ਰੋਵਾਈਡ ਕੀਤੀ ਜਾਵੇ ਕਿ ਉਹ ਪਹਿਲੇ ਦਿਨ ਤੋਂ ਹੀ ਰਾਹ ਤੇ ਰਵੇ, ਕਿਉਂਕਿ ਸਿਵਲ ਸਰਵਿਸਿਜ਼ ਦੀ ਜਿਹੜੀ ਤਿਆਰੀ ਹੈ ਨਾ ਉਹ ਬੜਾ ਇੱਕ ਸਮੁੰਦਰ ਹੈ ਤੇ ਸਮੁੰਦਰ ਦੇ ਵਿੱਚ ਤੁਹਾਨੂੰ ਸਹੀ ਰਾਹ ਤੇ ਪਾਉਣ ਵਾਸਤੇ ਤੁਹਾਨੂੰ ਕੋਈ ਨਾ ਕੋਈ ਮੈਂਟਰ ਦੀ ਲੋੜ ਸ਼ੁਰੂ ਤੋਂ ਹੀ ਰਹਿੰਦੀ ਹੈ।
ਜੀ ਜੀ ਹੂੰ ਤੁਸੀਂ ਕੋਚਿੰਗ ਦੀ ਜ਼ਰੂਰਤ ਕਿਉਂ ਸਮਝਦੇ ਹੋ? ਬਹੁਤ ਸਾਰੇ ਬੱਚੇ ਸੈਲਫ ਸਟੱਡੀ ਕਰਦੇ ਆ, ਕੋਚਿੰਗ ਦੀ ਜ਼ਰੂਰਤ ਤੁਸੀਂ ਕਿਉਂ ਸਮਝਦੇ ਹੋ?
ਦੇਖੋ, ਮੈਂ ਆਪਣਾ ਅਨੁਭਵ ਦੱਸ ਦਿੰਦਾ ਇਹਦੇ ਵਿੱਚ।
ਹੂੰ
ਮੈਂ ਜਦੋਂ ਦੋ ਹਜ਼ਾਰ ਪੰਦਰਾਂ 'ਚ ਤਿਆਰੀ ਸ਼ੁਰੂ ਕੀਤੀ ਤੇ ਮੈਂ ਪਹਿਲਾਂ ਕੋਚਿੰਗ ਲਈ, ਤੇ ਦੋ ਹਜ਼ਾਰ ਪੰਦਰਾਂ 'ਚ ਜਦੋਂ ਮੈਂ ਕੋਚਿੰਗ ਲਈ ਉਸ ਤੋਂ ਬਾਅਦ ਮੈਨੂੰ ਲੱਗਿਆ ਕਿ ਕੋਚਿੰਗ ਦਾ ਫਾਇਦਾ ਹੈ ਨਹੀਂ ਕੋਈ, ਤੇ ਮੈਂ ਦੋ ਵਾਰੀ ਪੇਪਰ ਬਿਨਾਂ ਕੋਚਿੰਗ ਦੇ ਅੱਗੇ ਦਿੱਤਾ। ਤੇ ਬਟ ਕੀ ਹੋਇਆ ਕਿ ਪ੍ਰੀਲਿਮਸ ਮੇਰਾ ਕਲੀਅਰ ਹੋ ਜਾਂਦਾ ਸੀ, ਮੇਨਸ 'ਚ ਮੈਂ ਅਟਕ ਰਿਹਾ ਸੀਗਾ। ਤੇ ਮੈਨੂੰ ਲੱਗਿਆ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਕਮੀ ਹੈ ਕਿ ਮੈਂ ਸੇਮ ਜਗ੍ਹਾ ਤੇ ਬਾਰ-ਬਾਰ ਅਟਕ ਰਿਹਾ। ਫਿਰ ਮੈਂ ਸੋਚਿਆ, ਮੈਂ ਆਪਣੇ ਦੋਸਤਾਂ ਨਾਲ ਵੀ ਗੱਲ ਕੀਤੀ ਤੇ ਮੈਂ ਦਿੱਲੀ ਚਲਾ ਗਿਆ ਕੋਚਿੰਗ ਵਾਸਤੇ, ਤੇ ਮੈਨੂੰ ਲੱਗਿਆ ਕਿ ਮੇਰੀ ਕੋਚਿੰਗ ਮੈਨੂੰ ਚਾਹੀਦੀ ਹੈ ਹੋਰ ਥੋੜੀ। ਤੇ ਜਦੋਂ ਮੈਂ ਦਿੱਲੀ ਗਿਆ ਤੇ ਮੈਨੂੰ ਫਰਕ ਪਤਾ ਲੱਗਿਆ ਕਿ there was something missing, ਤੇ ਉਹ ਚੀਜ਼ ਜਿਹੜੀ ਮਿਸਿੰਗ ਸੀਗੀ ਮੈਨੂੰ ਲੱਗਿਆ ਕਿ ਉਹ ਕੋਚਿੰਗ ਚੋਂ ਆਈ।
ਹੂੰ ਜਾਂ ਉਹਨੂੰ ਕੋਚਿੰਗ ਕਹਿ ਲਈਏ ਜਾਂ ਮੈਂਟਰਸ਼ਿਪ ਕਹਿ ਲਈਏ, ਇਹ ਵੀ ਕਹਿ ਸਕਦੇ।
ਦੇਖੋ, ਦੋ ਅੱਡ ਅੱਡ ਚੀਜ਼ਾਂ ਨੇ। ਕੋਚਿੰਗ ਇੱਕ ਬੇਸਿਕ, ਮਤਲਬ ਤੁਹਾਨੂੰ ਜੇ ਅੱਠ ਨੌਂ ਮਹੀਨੇ ਜਿਹੜੇ ਬੇਸਿਕ ਸਬਜੈਕਟ ਨੇ U P S C ਦੇ ਉਹ ਕਿਵੇਂ ਪੜ੍ਹਨੇ ਆ, U P S C ਤੁਹਾਡੇ ਤੋਂ ਕੀ ਐਕਸਪੈਕਟ ਕਰਦਾ ਉਹਨਾਂ ਸਬਜੈਕਟਾਂ 'ਚੋਂ, ਉਹ ਚੀਜ਼ ਕੋਚਿੰਗ ਹੋ ਗਈ। ਮੈਂਟਰਸ਼ਿਪ ਹੋ ਗਈ ਜਿਵੇਂ ਤੁਹਾਡੀਆਂ ਪਰਸਨਲੀ ਕੀ ਕਮੀਆਂ ਨੇ, ਤੁਹਾਨੂੰ ਨਹੀਂ ਪਤਾ ਲੱਗਦਾ ਕਿ ਤੁਸੀਂ ਆਨਸਰ ਸਹੀ ਲਿਖ ਰਹੇ ਹੋ ਕਿ ਨਹੀਂ ਲਿਖ ਰਹੇ, ਉਹ ਚੈੱਕ ਕਰਨੇ ਬੜੇ ਔਖੇ ਆ ਕਿਉਂਕਿ ਉਹਨਾਂ ਨੂੰ ਸਹੀ ਕਰਨਾ ਬੜਾ ਔਖਾ। ਤੁਸੀਂ ਮੰਨ ਲਓ ਇੱਕ ਪਾਰਟਿਕੂਲਰ ਤਰੀਕੇ ਦੇ ਨਾਲ ਆਨਸਰ ਲਿਖ ਰਹੇ ਹੋ ਤੇ ਤੁਹਾਨੂੰ ਬਹੁਤ ਦੇਰ ਤੱਕ ਇਹੀ ਕਲੀਅਰ ਨਹੀਂ ਹੋਏਗਾ ਕਿ ਤੁਸੀਂ ਸਹੀ ਲਿਖ ਰਹੇ ਹੋ ਕਿ ਨਹੀਂ, ਕਿਉਂਕਿ ਬਹੁਤ ਮੁਸ਼ਕਲ ਹੈ ਉਹਨਾਂ ਨੂੰ ਆਪਣੀਆਂ ਜਿਹੜੀਆਂ ਤੁਸੀਂ ਬਾਈ ਬਰਥ ਚੀਜ਼ਾਂ ਤੁਸੀਂ ਇਕੱਠੀਆਂ ਕੀਤੀਆਂ ਉਹਨਾਂ ਨੂੰ ਚੇਂਜ ਕਰਨਾ। ਸੋ ਇੱਕ ਮੈਂਟਰ, ਇੱਕ ਗਾਈਡ ਹੀ ਤੁਹਾਨੂੰ ਥੋੜੀਆਂ ਥੋੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਦੱਸ ਕੇ ਤੁਹਾਨੂੰ ਸਹੀ ਰਾਹ ਤੇ ਪਾ ਸਕਦਾ ਉਹਦੇ 'ਚ। ਉਹ ਮੈਂਟਰਸ਼ਿਪ ਦਾ ਰੋਲ ਹੈ।
ਇੱਕ ਮੈਂਟਰਸ਼ਿਪ ਦੀ ਤਾਂ ਅਸੀਂ ਗੱਲ ਕਰਦੇ ਹਾਂ, ਮੈਂਟਰ ਹੁੰਦਾ ਕੀ ਹੈ, ਉਹਦਾ ਰੋਲ ਕੀ ਹੈ?
ਦੇਖੋ, ਸਿਵਲ ਸਰਵਿਸਿਜ਼ ਦੀ ਤਿਆਰੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਟੈਸਟ ਮੈਚ ਦੀ ਤਰ੍ਹਾਂ ਹੈ, ਤੇ ਉਹ ਵਾਲੇ ਟੈਸਟ ਮੈਚ ਦੇ ਵਿੱਚ ਤੁਹਾਨੂੰ ਇੱਕ ਇਨਸਾਨ ਚਾਹੀਦਾ, ਇੱਕ ਸ਼ਖਸੀਅਤ ਚਾਹੀਦੀ ਹੈ ਜਿਹੜੇ ਤੁਹਾਨੂੰ ਹੱਥ ਫੜ ਕੇ ਉਹ ਜਿਹੜੇ ਪੂਰਾ ਪ੍ਰੋਸੈਸ ਆ ਉਹਦੇ ਥਰੂ ਲਿਜਾ ਸਕੇ ਤੇ ਟਰਾਈ ਕਰੇ ਕਿ ਤੁਸੀਂ ਸਹੀ ਰਾਹ ਦੇ ਉੱਤੇ ਪਏ ਹੋ। ਉਹ ਇੱਕ ਮੈਂਟਰ ਦਾ ਰੋਲ ਹੈ। ਉਹ ਤੁਹਾਨੂੰ ਦੱਸੀ ਜਾਂਦਾ ਹੈ ਕਿ ਇਹ ਚੀਜ਼ ਤੁਸੀਂ ਸਹੀ ਕਰ ਰਹੇ ਹੋ, ਇਹ ਚੀਜ਼ ਤੁਸੀਂ ਗਲਤ ਕਰ ਰਹੇ ਹੋ, ਇਸ ਚੀਜ਼ ਨੂੰ ਤੁਸੀਂ ਇੱਦਾਂ ਹੋਰ ਬਿਹਤਰ ਕਰ ਸਕਦੇ ਹੋ ਤੇ ਸਿਵਲ ਸਰਵਿਸਿਜ਼ ਦੀ ਲੋੜ ਇਹ ਹੈ, ਤੁਸੀਂ ਇਹਨੂੰ ਇਸ ਤਰੀਕੇ ਨਾਲ ਕਰੋ। ਇਹ ਤੁਸੀਂ ਦੇਖੋਗੇ ਕਿ ਜਿੰਨਾ ਵੱਡਾ ਤਿਆਰੀ ਦਾ ਉਹ ਹੈਗਾ ਆਪਣਾ ਸਰਕਲ ਹੈ ਤਿਆਰੀ ਦਾ, ਉਹਦੇ ਵਿੱਚ ਤੁਹਾਨੂੰ ਇੱਕ ਮੈਂਟਰ ਦੀ ਜ਼ਰੂਰ ਲੋੜ ਪੈਂਦੀ ਹੈ।
ਜੀ।
ਹਾਂਜੀ, ਤਾਂ ਕਿ ਤੁਹਾਨੂੰ ਸਹੀ ਰਾਹ ਤੇ ਰੱਖ ਸਕੇ ਉਹ।
ਯਾਨੀ ਰੈਗੂਲਰ ਤੁਹਾਡੇ ਨਾਲ ਇਨ ਟੱਚ ਰਵੇ ਉਹ।
ਹਾਂਜੀ, ਰੈਗੂਲਰ ਰਵੇ ਕਿ ਤੁਹਾਨੂੰ ਪਤਾ ਨਹੀਂ ਕਈ ਵਾਰੀ ਨਾ ਲੱਗਦਾ ਕਿ ਰਾਹ ਤੋਂ ਤੁਸੀਂ ਕਦੋਂ ਭਟਕ ਜਾਂਦੇ ਹੋ। ਅੱਜ ਕੱਲ੍ਹ ਕੰਟੈਂਟ ਇੰਨਾ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਇੰਟਰਨੈਟ ਹੈ, ਚੈਟ ਜੀਪੀਟੀ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਇਹਦੇ ਵਿੱਚ ਤੁਹਾਨੂੰ ਸਹੀ ਰਾਹ ਤੇ ਰੱਖੇਗਾ ਕੌਣ? ਸਹੀ ਰਾਹ ਤੇ ਤੁਹਾਨੂੰ ਇੱਕ ਗਾਈਡ ਰੱਖੇਗਾ, ਇੱਕ ਮੈਂਟਰ ਰੱਖੇਗਾ,
ਜਿਹੜਾ ਉਸ ਜੰਗਲ ਵਿੱਚ ਦੀ ਲੰਘ ਕੇ ਗਿਆ।
ਹਾਂ, ਜਿਹੜਾ ਉਸ ਜੰਗਲ ਵਿੱਚ ਦੀ ਲੰਘ ਕੇ ਗਿਆ, ਜਿਹਨੇ ਇਹ ਵਾਲਾ ਸਫ਼ਰ ਹੰਢਾਇਆ, ਖਾਸ ਕਰਕੇ ਇੱਕ ਇੱਦਾਂ ਦਾ ਇਨਸਾਨ।
ਜੀ। ਤੁਸੀਂ ਇਨਕਮ ਟੈਕਸ ਵਾਲਾ ਜਿਹੜਾ ਆਲ ਇੰਡੀਆ ਦਾ ਐਗਜ਼ਾਮ ਹੈਗਾ ਉਹ ਦਿੱਤਾ, ਕਰੀਬ ਚਾਲੀ ਲੱਖ ਬੱਚਾ ਪੇਪਰ ਦਿੰਦਾ, ਤੇ ਤੁਹਾਡਾ ਰੈਂਕ ਕਿੰਨਾ ਸੀ?
ਹਾਂਜੀ ਹਾਂਜੀ, ਮੇਰਾ ਚੌਵੀ ਸੌ ਦੇ ਨੇੜੇ ਤੇੜੇ ਰੈਂਕ ਸੀਗਾ ਉਹਦੇ ਵਿੱਚ। ਇਹ Staff Selection Commission combined graduate level ਦਾ ਟੈਸਟ ਹੁੰਦਾ, ਇਹਨੂੰ ਆਪਾਂ ਪਪੂਲਰਲੀ ਐਸਐਸਸੀ ਸੀਜੀਐਲ ਦਾ ਪੇਪਰ ਵੀ ਕਹਿੰਦੇ ਹਾਂ।
ਹਾਂ ਜੀ। ਤੇ ਉਦੋਂ ਬਾਅਦ ਤੁਸੀਂ ਪੰਜਾਬ PCS ਚ ਆਏ।
ਹਾਂਜੀ
ਇਹ ਸਾਰੀਆਂ ਚੀਜ਼ਾਂ ਦੇ ਪ੍ਰੋਸੈਸ ਵਿੱਚ ਦੀ ਤੁਸੀਂ ਲੰਘੇ ਹੋ। ਇੱਕ ਕੋਚਿੰਗ ਨੂੰ ਇਸ ਤਰ੍ਹਾਂ ਵੀ ਦੇਖਿਆ ਜਾਂਦਾ ਹੈ ਕਿ ਜੇ ਜੇ ਕਿਸੇ ਕੋਲੇ ਸਾਧਨ ਹੈ ਨਹੀਂ ਦਿੱਲੀ ਜਾਣ ਦੇ, ਚੰਡੀਗੜ੍ਹ ਜਾਣ ਦੇ, ਉਹ ਆਨਲਾਈਨ ਵੀ ਲੈ ਸਕਦਾ।
ਹਾਂਜੀ,
ਕੀ ਕਹੋਗੇ ਇਸ ਤੇ?
ਦੇਖੋ, ਇਹ ਸਾਡੇ ਟਾਈਮ ਤੇ ਇਹ ਵਾਲੀ ਫੈਸਿਲਿਟੀ ਅਵੇਲੇਬਲ ਨਹੀਂ ਸੀ, ਪਰ ਮੈਂ ਜਿਹੜਾ ਵੀ ਬੱਚਾ ਮੈਨੂੰ ਮਿਲਦਾ ਮੈਂ ਉਹਨਾਂ ਨੂੰ ਇਹੀ ਕਹਿੰਦਾ ਕਿ ਤੁਸੀਂ ਜੇ ਅਫੋਰਡ ਕਰ ਸਕਦੇ ਹੋ ਤੇ ਪਰਸਨਲ ਕੋਚਿੰਗ ਲਓ, ਜੇ ਤੁਹਾਨੂੰ ਅਫੋਰਡੇਬਿਲਟੀ ਦੀ ਪ੍ਰੋਬਲਮ ਆ ਥੋੜੀ ਤੇ ਆਨਲਾਈਨ ਕੋਚਿੰਗ ਇਕੁਅਲੀ ਗੁੱਡ ਹੈ।
ਹੂੰ
ਕਿ ਤੁਸੀਂ ਮਤਲਬ ਇਹੀ ਤਾਂ ਇੰਟਰਨੈਟ ਦਾ ਸਾਨੂੰ ਫਾਇਦਾ ਹੋਇਆ ਸਾਰਿਆਂ ਨੂੰ, ਜਿਹਦੇ ਨਾਲ ਆਪਣੀ ਐਜੂਕੇਸ਼ਨ ਦੀ ਜਿਹੜੀ ਐਕਸੈਸਿਬਿਲਿਟੀ ਹੈ ਉਹ ਇੰਪਰੂਵ ਹੋ ਗਈ, ਹੈ ਨਾ।
ਹੂੰ ਹੂੰ
ਤੇ ਹੁਣ ਕਿਸੇ ਵੀ ਪੰਜਾਬ ਦੇ ਪਿੰਡ ਦੇ ਵਿੱਚ, ਕਿਸੇ ਛੋਟੇ ਸ਼ਹਿਰ ਦੇ ਵਿੱਚੋਂ ਬੱਚੇ ਜਿਹੜੇ ਨੇ ਉਹ ਚੰਡੀਗੜ੍ਹ ਦੇ ਟੀਚਰਾਂ ਨਾਲੋਂ, ਦਿੱਲੀ ਦੇ ਟੀਚਰਾਂ ਨਾਲ ਪੜ੍ਹ ਸਕਦੇ ਆ ਤੇ ਉਹੀ ਸੇਮ ਲੈਵਲ ਆਫ ਐਜੂਕੇਸ਼ਨ ਉਹਨਾਂ ਨੂੰ ਪ੍ਰੋਵਾਈਡ ਹੁੰਦੀ ਹੈ ਉੱਥੇ।
ਜੀ। ਅੱਜ ਜਿਹੜੇ ਬੱਚੇ ਵੱਡੇ ਪੱਧਰ ਤੇ ਇੱਕ ਗਲਤੀ ਕਰਦੇ ਆ, ਤੁਸੀਂ ਐਜ ਏ ਮੈਂਟਰ ਕੀ ਦੇਖਦੇ ਹੋ, ਕਿਹੜੀਆਂ ਚੀਜ਼ਾਂ ਜਿਹੜੀਆਂ ਕਾਮਨ ਗਲਤੀਆਂ ਹੋ ਜਾਂਦੀਆਂ ਬੱਚਿਆਂ ਤੋਂ ਤੇ ਉਹਨਾਂ ਨੂੰ ਕਿਵੇਂ ਸੁਧਾਰਿਆ ਜਾ ਸਕਦਾ?
ਸਭ ਤੋਂ ਪਹਿਲੀ ਗਲਤੀ ਹੁੰਦੀ ਹੈ ਬੱਚੇ ਨਾ ਗੁੰਮ ਜਾਂਦੇ ਆ ਸਿਲੇਬਸ ਦੇ ਵਿੱਚ, ਕਿਉਂਕਿ ਅੱਜ ਕੱਲ ਮੇਨ ਪ੍ਰੋਬਲਮ ਹੈ ਕੰਟੈਂਟ ਬਹੁਤ ਜ਼ਿਆਦਾ ਹੈ ਤੇ ਗਾਈਡ ਬਹੁਤ ਘੱਟ ਨੇ, ਤੇ ਤੁਹਾਨੂੰ ਪਤਾ ਹੀ ਨਹੀਂ ਹੈ ਕਿ ਇੰਨੇ ਕੰਟੈਂਟ ਦਾ ਤੁਸੀਂ ਕਰਨਾ ਕੀ ਹੈ।
ਹੂੰ ਹੂੰ
ਦੂਸਰੀ ਚੀਜ਼, ਬੱਚੇ ਇੱਕ ਗਲਤੀ ਸਿਵਲ ਸਰਵਿਸਿਜ਼ ਦੀ ਪਾਰਟਿਕੂਲਰਲੀ ਤਿਆਰੀ 'ਚ ਕਰਦੇ ਆ ਕਿ ਉਹ ਪੀਵਾਈਕਿਊਜ਼ ਨੂੰ ਤੇ ਜਿਹੜੇ ਮੇਨਸ ਦੇ ਪ੍ਰੀਵੀਅਸ ਈਅਰ ਕੁਐਸਚਨਸ ਨੇ ਉਹਨਾਂ ਨੂੰ ਮਿਸ ਕਰ ਦਿੰਦੇ ਆ, ਉਹ ਉਹਨਾਂ ਤੇ ਅਪਰੋਚ ਨਹੀਂ ਰੱਖਦੇ ਉਹਨਾਂ ਨੂੰ। ਸੋ ਇਹ ਸਭ ਤੋਂ ਵੱਡੀਆਂ ਦੋ ਮੇਜਰ ਚੈਲੰਜਸ ਨੇ।
ਹੂੰ
ਤੇ ਤੀਸਰੀ ਚੀਜ਼ ਮੈਨੂੰ ਇਹ ਲੱਗਦਾ ਹੈ ਕਿ ਬੱਚੇ ਇਸ ਜਿਹੜੀ ਡਿਸਪਲਿਨ ਚਾਹੀਦਾ, ਜਿਹੜੇ ਮਤਲਬ ਡੈਡੀਕੇਸ਼ਨ ਚਾਹੀਦੀ ਹੈ, ਜਿਹੜੀ ਸਿੰਸੀਅਰਿਟੀ ਚਾਹੀਦੀ ਹੈ, ਉਹ ਚੀਜ਼ ਸਿਵਲ ਸਰਵਿਸਿਜ਼ ਦੀ ਤਿਆਰੀ ਨੂੰ ਤਵੱਜੋ ਉਨੀ ਨਹੀਂ ਦੇ ਪਾਉਂਦੇ ਉਹ।
ਹੁਣ ਪ੍ਰੀਲਿਮਸ ਵਾਲੇ ਬੱਚੇ ਮੇਨਸ ਲਿਖਣਗੇ, ਤੁਸੀਂ ਮੇਨਸ ਲਈ ਕੀ ਸਲਾਹ ਦਿਓ?
ਦੇਖੋ, ਮੇਨਸ ਲਈ ਮੇਰੀ ਇੱਕੋ ਹੀ ਸਲਾਹ ਹੈ, ਮੈਂ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਤੁਹਾਨੂੰ ਇਹ ਚੀਜ਼ ਦੱਸਦਾ ਕਿ ਮੈਂ ਹਰ ਵਾਰੀ ਪ੍ਰੀਲਿਮਸ ਮੇਰਾ ਕਲੀਅਰ ਹੋ ਰਿਹਾ ਸੀ ਤੇ ਬੜੇ ਵਧੀਆ ਨੰਬਰਾਂ ਨਾਲ ਹੋ ਜਾਂਦਾ ਸੀਗਾ, ਪਰ ਮੇਨਸ ਮੇਰਾ ਰੁਕ ਜਾਂਦਾ ਸੀ।
ਹੂੰ ਹੂੰ
ਮੇਰੀ ਇੱਕ ਦਿੱਕਤ ਸੀਗੀ ਉਹਦੇ ਚ ਸਪੈਸੀਫਿਕਲੀ ਕਿ ਮੈਂ ਆਨਸਰ ਰਾਈਟਿੰਗ ਸਹੀ ਢੰਗ ਦੇ ਨਾਲ ਨਹੀਂ ਕਰ ਰਿਹਾ ਸੀਗਾ।
ਸਹੀ ਢੰਗ ਦਾ ਮਤਲਬ?
ਸਹੀ ਢੰਗ ਦਾ ਮਤਲਬ ਕਿ ਜੋ ਪੇਪਰ ਵਾਲੇ ਪੁੱਛਦੇ ਨੇ, ਜੋ ਪੇਪਰ ਦੇ ਵਿੱਚ ਤੁਹਾਨੂੰ ਪੁੱਛਿਆ ਗਿਆ, ਉਹ ਜਦੋਂ ਪ੍ਰੈਸ਼ਰ ਆਉਂਦਾ ਤੁਹਾਡੇ ਤੇ ਪੇਪਰ ਦਾ, ਤੇ ਤੁਹਾਨੂੰ ਸਮਝ ਨਹੀਂ ਆਉਂਦੀ ਕਿ ਉਹਨੇ ਪੁੱਛਿਆ ਕੀ ਹੈ, ਤੇ ਤੁਸੀਂ ਲਿਖ ਕੇ ਕੀ ਆਉਂਦੇ ਹੋ ਜੋ ਤੁਹਾਨੂੰ ਆਂਦਾ ਹੁੰਦਾ। ਸੋ ਮੇਰੀ ਇਹੀ ਸਲਾਹ ਹੈ ਕਿ ਸਭ ਤੋਂ ਪਹਿਲਾਂ ਆਨਸਰ ਰਾਈਟਿੰਗ ਸ਼ੁਰੂ ਕਰੋ ਤੇ ਮਹੀਨਾ ਆਨਸਰ ਲਿਖੋ, ਉਹਦੇ ਤੋਂ ਬਾਅਦ ਟਾਈਮ ਬਾਉਂਡ ਹੋ ਕੇ ਤਿੰਨ ਘੰਟਿਆਂ ਦੇ ਵਿੱਚ ਪੂਰੇ ਪੂਰੇ ਪੇਪਰ ਲਿਖੋ ਤੇ ਕਿਸੇ ਜਿਹੜਾ ਸਿਲੈਕਟਡ ਕੈਂਡੀਡੇਟ ਹੈ ਜਾਂ ਜਿਹੜਾ ਮੰਨਿਆ ਪਰਮੰਨਿਆ ਗਾਈਡ ਹੈ ਜਾਂ ਮੈਂਟਰ ਹੈ ਤੁਹਾਡਾ, ਉਹਦੇ ਤੋਂ ਉਹਨਾਂ ਆਨਸਰਸ ਨੂੰ ਚੈੱਕ ਕਰਾਓ ਤੇ ਉਹਨਾਂ ਨੂੰ ਪੁੱਛੋ ਕਿ ਤੁਸੀਂ ਕਿੱਥੇ ਕਿੱਥੇ ਗਲਤੀਆਂ ਕਰ ਰਹੇ ਹੋ।
ਜਾਂ ਆਨਸਰ ਨੂੰ ਇੰਪਰੂਵ ਕਿਵੇਂ ਕੀਤਾ ਜਾ ਸਕਦਾ? ਇਹ ਵੀ ਇਹ ਵੀ ਹੋ ਸਕਦਾ ਵੀ ਆਨਸਰ ਨੂੰ ਆਪਾਂ ਇੰਪਰੂਵ ਕਿਵੇਂ ਕਰ ਸਕਦੇ ਹਾਂ, ਜਿਹੜਾ ਤੁਸੀਂ ਲਿਖਦੇ ਹੋ ਉਹਨੂੰ ਹੋਰ ਬਿਹਤਰ ਕਿਵੇਂ ਕਰ ਸਕਦੇ ਹਾਂ, ਇਹ ਤੁਹਾਨੂੰ ਮੈਂਟਰ ਹੀ ਦੱਸ ਸਕਦਾ ਜੀ।
ਆਨਸਰ ਹਾਂ ਹਾਂ, ਬਿਲਕੁਲ ਸਹੀ ਗੱਲ ਹੈ। ਤੁਸੀਂ ਜੇ ਵਧੀਆ ਮੈਂਟਰ ਲੱਭੋਗੇ, ਇੱਕ ਵਧੀਆ ਗਾਈਡ ਲੱਭ ਲਓਗੇ। ਜਿਵੇਂ ਮੇਰੇ ਕੇਸ 'ਚ ਮੇਰੇ ਫਰੈਂਡਸ ਸੀਗੇ, ਮੈਂ ਫੋਰਚੂਨੇਟ ਸੀਗਾ ਕਿ ਮੇਰੇ ਦੋ ਤਿੰਨ ਦੋਸਤ ਜਿਹੜੇ U P S C clear ਕਰ ਗਏ ਸੀ ਤੇ ਉਹਨਾਂ ਨੂੰ ਆਨਸਰ ਰਾਈਟਿੰਗ ਆਂਦੀ ਸੀਗੀ ਤੇ ਮੈਂ ਉਹਨਾਂ ਤੋਂ ਚੈੱਕ ਕਰਾਂਦਾ ਸੀ ਆਨਸਰ। ਜਦੋਂ ਉਹਨਾਂ ਨੇ ਮੈਨੂੰ ਹਰ ਵਾਰੀ ਵਾਪਸ ਭੇਜ ਦੇਣਾ ਆਨਸਰ ਕਿ ਦੁਬਾਰਾ ਲਿਖ ਕੇ ਦੇ, ਦੁਬਾਰਾ ਲਿਖ ਕੇ ਦੇ, ਤੇ ਮੈਂ ਇੱਕ ਇੱਕ ਆਨਸਰ ਦਸ ਦਸ ਵਾਰੀ ਲਿਖਣਾ ਤੇ ਮੈਨੂੰ ਬੜਾ ਬੁਰਾ ਲੱਗਦਾ ਹੁੰਦਾ ਸੀਗਾ। ਪਰ ਮੈਨੂੰ ਇਹ ਵੀ ਚੀਜ਼ ਪਤਾ ਸੀ ਕਿ ਜੇ ਮੇਰੀਆਂ ਗਲਤੀਆਂ ਫੜੀਆਂ ਜਾ ਰਹੀਆਂ ਨੇ, ਮਤਲਬ ਮੈਂ ਸਹੀ ਰਾਹ ਤੇ ਪਿਆ ਹੋਇਆ ਹੈਨਾ, ਕਿ ਜੇ ਮੈਂ ਨੰਬਰ ਮੈਂ ਤਾਂ ਹੀ ਲਵਾਂਗਾ ਜੇ ਮੇਰੀਆਂ ਗਲਤੀਆਂ ਫੜੀਆਂ ਜਾਣਗੀਆਂ।
ਗਲਤੀਆਂ ਕੀ ਸੀ ਜਿਹੜੀਆਂ ਰੂਡ ਗਲਤੀਆਂ ਸੀ, ਪੱਕੀਆਂ ਹੀ ਗਲਤੀਆਂ ਸੀ, ਕੀ ਸੀ?
ਸਭ ਤੋਂ ਪਹਿਲੀ ਗਲਤੀ ਮੇਰੀ ਇਹ ਸੀਗੀ ਕਿ ਮੈਂ ਆਨਸਰ ਨੂੰ ਕੰਪਰੀਹੈਂਡ ਨਹੀਂ ਸੀ ਕਰ ਪਾ ਰਿਹਾ ਸਹੀ ਤਰੀਕੇ ਨਾਲ ਵੀ ਉਹ ਪੁੱਛ ਕੀ ਰਿਹਾ ਮੇਰੇ ਤੋਂ। ਉਹ ਮੇਰੀ ਅੰਗਰੇਜ਼ੀ 'ਚ ਕਮੀ ਕਹਿ ਲਓ ਥੋੜੀ ਜੀ, ਜਾਂ ਮੇਰੀ ਕੰਪਰੀਹੈਂਸ਼ਨ ਸਕਿੱਲਸ ਦੇ ਵਿੱਚ ਥੋੜੀ ਜੀ ਕਮੀ ਕਹਿ ਲਓ। ਸੋ ਸਭ ਤੋਂ ਬੇਸਿਕ ਗਲਤੀ ਮੇਰੀ ਇਹੀ ਸੀਗੀ।
ਜੀ। ਆਨਸਰਸ ਨੂੰ ਲਿਖਣ ਲਈ ਤੁਹਾਨੂੰ ਮਟੀਰੀਅਲ ਚਾਹੀਦਾ ਹੈ, ਸੋਰਸਸ ਚਾਹੀਦੇ ਹੈ, ਤਰੀਕਾ ਚਾਹੀਦਾ ਵੀ ਉਹ ਕਿੱਥੋਂ ਲੱਭ ਕੇ ਆਉਣ, ਕਿੱਥੋਂ ਲੱਭਣੇ ਹੈ। ਤਾਂ ਤੁਸੀਂ ਇਸ ਤਰੀਕੇ ਨੂੰ ਕਿਵੇਂ ਅਡਾਪਟ ਕੀਤਾ, ਕਿਵੇਂ ਅਪਣਾਇਆ ਵੀ ਆਨਸਰਸ ਲੱਭਣਾ ਤਾਂ ਕਿੱਥੋਂ ਲੱਭਣਾ ਹੈ, ਕਿਵੇਂ ਕਿਵੇਂ ਦੇ ਸੋਰਸ ਅਡਾਪਟ ਕਰਨੇ?
ਦੇਖੋ, ਆਨਸਰ ਰਾਈਟਿੰਗ ਨਾ ਕੰਟੈਂਟ ਦੀ ਕਦੀ ਵੀ ਪ੍ਰੋਬਲਮ ਨਹੀਂ ਆਉਂਦੀ ਇੱਕ ਸਿਵਲ ਸਰਵਿਸਿਜ਼ ਕੈਂਡੀਡੇਟ ਨੂੰ। ਉਹਦੇ ਕੋਲ ਅੱਡ ਅੱਡ ਤਰ੍ਹਾਂ ਦਾ, ਵੱਖ-ਵੱਖ ਤਰ੍ਹਾਂ ਦਾ ਕੰਟੈਂਟ, ਜਦੋਂ ਤੁਸੀਂ ਅੱਠ ਨੌਂ ਮਹੀਨੇ ਤਿਆਰੀ ਕਰ ਜਾਂਦੇ ਹੋ, ਤੁਹਾਡੇ ਕੋਲ ਕੰਟੈਂਟ ਇਨਫ ਰਹਿੰਦਾ ਹਮੇਸ਼ਾ ਤਿਆਰ ਆਨਸਰ ਲਿਖਣ ਲਈ। ਪ੍ਰੋਬਲਮ ਉੱਥੇ ਆਉਂਦੀ ਹੈ ਕਿ ਆਪਾਂ ਆਪਣੇ ਵਿਚਾਰਾਂ ਨੂੰ, ਆਪਣੇ ਪੁਆਇੰਟ ਆਫ ਵਿਊਜ਼ ਨੂੰ ਲਿਖ ਹੀ ਨਹੀਂ ਪਾਉਂਦੇ ਕਿ ਆਪਾਂ ਸੋਚ ਕੀ ਰਹੇ ਹਾਂ। ਜਦੋਂ ਆਪਾਂ ਲਿਖਣ ਲੱਗਦੇ ਹਾਂ, ਸਾਡੇ ਜਿਹੜੇ ਥਾਟਸ ਹੁੰਦੇ ਆ ਉਹ ਗਾਇਬ ਹੋ ਜਾਂਦੇ ਆ। ਸੋ ਇਹ ਇੱਕ ਮੈਂਟਲ ਪ੍ਰੈਕਟਿਸ ਹੈ ਤੁਹਾਡੀ। ਤੁਸੀਂ ਜੇ ਬਾਰ-ਬਾਰ ਲਿਖੋਗੇ ਉਹਨਾਂ ਚੀਜ਼ਾਂ ਨੂੰ, ਮੈਂ ਹਮੇਸ਼ਾ ਆਪਣੇ ਮਤਲਬ ਜਿਹੜੇ ਵੀ ਸਟੂਡੈਂਟਸ ਨੇ ਉਹਨਾਂ ਨੂੰ ਇਹੀ ਸਲਾਹ ਦਿੰਦਾ ਕਿ ਸ਼ੁਰੂ ਤੁਸੀਂ ਕਾਪੀ ਖੋਲ ਕੇ ਵੀ ਆਨਸਰ ਲਿਖਣੇ ਸ਼ੁਰੂ ਕਰ ਦਿਓ, ਕਿ ਦੇਖ ਦੇਖ ਕੇ ਲਿਖ ਲਓ, ਪਰ ਲਿਖੋ ਜ਼ਰੂਰ।
ਕੀ ਬਾਤ ਹੈ, ਆ ਬਹੁਤ ਅੱਛੀ ਗੱਲ ਹੈ।
ਉਹਦੇ ਨਾਲ ਹਾਂ ਉਹਦੇ ਨਾਲ <laughs> ਉਹਦੇ ਨਾਲ ਕੀ ਹੈ ਕਿ ਤੁਹਾਨੂੰ ਆਦਤ ਹੋ ਜਾਏਗੀ ਆਨਸਰ ਰਾਈਟਿੰਗ ਦੀ। ਫਿਰ ਹੌਲੀ ਹੌਲੀ ਕਾਪੀ ਬੰਦ ਕਰੋ ਤੇ ਆਪ ਲਿਖਣੇ ਸ਼ੁਰੂ ਕਰ ਦੇਵੋ। ਇਦਾਂ ਤੁਹਾਨੂੰ ਜਦੋਂ ਹੌਲੀ ਹੌਲੀ ਕਰਕੇ ਚਾਰ ਪੰਜ ਮਹੀਨੇ ਦਾ ਪ੍ਰੋਸੈਸ ਹੈ ਜਿਹਦੇ ਵਿੱਚ ਤੁਸੀਂ ਆਨਸਰ ਰਾਈਟਿੰਗ ਸਿੱਖ ਸਕਦੇ ਹੋ।
ਜੀ। ਜਿਹੜੀ ਤੁਸੀਂ ਮੈਂਟਲ, ਕਿਉਂਕਿ ਟੈਸਟ ਮੈਚ ਹੈ, ਇੱਕ ਵਾਰੀ ਸਲਿੱਪ ਹੋਇਆ ਸਾਲ ਲੰਘ ਜਾਣਾ, ਇਹਨੂੰ ਸਟੇਬਲ ਰੱਖਣ ਲਈ ਤੁਸੀਂ ਹੁਣ ਤਾਂ ਐਜ਼ ਏ ਮੈਂਟਰ ਮੈਂਟਰ ਕੰਮ ਕਰ ਰਹੇ ਹੋ, ਮਨ ਨੂੰ ਠੀਕ ਰੱਖਣ ਲਈ, ਦੁਬਾਰਾ ਉੱਠ ਕੇ ਤਿਆਰੀ ਕਰਨ ਲਈ ਇਹਦੀ ਕੀ ਸਲਾਹ ਦਿੰਦੇ ਹੋ?
ਦੇਖੋ, ਇਹਦੇ ਮੈਂ ਤਿੰਨ ਚਾਰ ਚੀਜ਼ਾਂ ਅਡਾਪਟ ਕੀਤੀਆਂ ਸੀ, ਕਿਉਂਕਿ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਵਾਰੀ ਫੇਲੀਅਰ ਦੇਖਿਆ। ਮੈਂ ਮਤਲਬ ਇੰਟਰਵਿਊ ਸਟੇਜ ਤੱਕ ਜਾ ਕੇ ਵੀ ਵਾਪਸ ਆਇਆ। ਸੋ ਉਹ ਔਖਾ ਹੈ ਹਰ ਬੰਦੇ ਲਈ। ਇਹਦੇ ਲਈ ਤਿੰਨ ਚਾਰ ਸਲਾਹ ਨੇ ਮੇਰੀਆਂ। ਸਭ ਤੋਂ ਪਹਿਲਾਂ ਕਿ ਵਰਕਆਊਟ ਕਰਨਾ ਸ਼ੁਰੂ ਕਰ ਦਿਓ, ਚਾਹੇ ਤੁਸੀਂ ਪੰਦਰਾਂ ਵੀਹ ਮਿੰਟ ਜੋਗਿੰਗ ਕਰੋ ਸਵੇਰੇ, ਚਾਹੇ ਤੁਸੀਂ ਯੋਗਾ ਕਰ ਲਓ, ਚਾਹੇ ਜਿਮ ਜਾਇਓ। ਉਹਦੇ ਨਾਲ ਕੀ ਹੈ ਕਿ ਤੁਹਾਡੀ ਸਟ੍ਰੈਸ ਜਿਹੜੀ ਹੈ ਆਟੋਮੈਟਿਕਲੀ ਘਟ ਜਾਏਗੀ। ਦੂਸਰੀ ਚੀਜ਼, ਜੇ ਤੁਸੀਂ ਸਪਿਰਿਚੁਅਲ ਹੋ, ਰਿਲੀਜੀਅਸ ਹੋ, ਤੇ ਤੁਸੀਂ ਪਾਠ ਕਰਨ ਲੱਗ ਜਾਓ।
ਕੀ ਬਾਤ ਹੈ।
ਪਾਠ ਕਰਕੇ ਕੀ ਹੁੰਦਾ ਕਿ ਤੁਹਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ, ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਛੋਟੀਆਂ ਨੇ ਸਾਡੇ ਵਾਸਤੇ, ਸਾਡੀ ਜ਼ਿੰਦਗੀ ਵੱਡੀ ਹੈ ਇਹਦੇ ਨਾਲੋਂ, ਹਨਾ? ਤੇ ਤੁਸੀਂ ਥੋੜਾ ਗਰਾਊਂਡਡ ਤੇ ਹੰਬਲ ਫੀਲ ਕਰਦੇ ਹੋ ਉਹਦੇ ਨਾਲ। ਤੀਸਰੀ ਚੀਜ਼, ਜੇ ਤੁਸੀਂ ਆਪਣੇ ਟਾਰਗੇਟ ਨੂੰ ਛੋਟੇ-ਛੋਟੇ ਹਿੱਸਿਆਂ ਦੇ ਵਿੱਚ ਵੰਡ ਲਓ ਤੇ ਉਹ ਤੁਹਾਨੂੰ ਬਹੁਤ ਹੈਲਪ ਕਰਦਾ ਹੈ, ਤੁਹਾਨੂੰ ਮਤਲਬ ਵਿਜ਼ਿਬਿਲਟੀ ਦਿੰਦਾ ਹੈ ਕਿ ਤੁਸੀਂ ਇਹ ਵਾਲੇ ਵੱਡੇ ਟਾਸਕ ਨੂੰ ਦੁਬਾਰਾ ਆਰਾਮ ਨਾਲ ਕਰ ਸਕਦੇ ਹੋ।
ਤੁਸੀਂ ਐਜ਼ ਏ ਮੈਂਟਰ ਸੋਰਸਸ ਹੈ ਜਿਹੜੇ ਜਾਂ ਸਟੈਂਡਰਡ ਬੁੱਕਸ ਹੈ ਜਾਂ ਸੋਰਸਸ ਲਿਮਟਿਡ ਰੱਖਣੇ ਚਾਹੀਦੇ ਹੈ, ਵੱਡਾ ਖਿਲਾਰਾ ਰੱਖਣਾ ਚਾਹੀਦਾ ਹੈ, ਤੁਸੀਂ ਇਹਦੇ ਬਾਰੇ ਕੀ ਸੋਚਦੇ?
ਮੈਂ ਇਹ ਸੋਚਦਾ ਕਿ ਜਦੋਂ ਤੁਸੀਂ ਨੋਟਸ ਬਣਾ ਰਹੇ ਹੋ ਆਪਣੇ, ਉਦੋਂ ਤੁਸੀਂ ਮਲਟੀਪਲ ਸੋਰਸਸ ਰੈਫਰ ਕਰ ਲਓ, ਉਹਦੇ 'ਚ ਕੋਈ ਹਰਜ ਨਹੀਂ ਹੈ। ਪਰ ਇੱਕ ਤੁਸੀਂ ਨੋਟਸ ਆਪਣੇ ਬਣਾਓ, ਉਹਦੇ ਨਾਲ ਤੁਸੀਂ ਚਾਰ ਪੰਜ ਕਿਤਾਬਾਂ ਜੇ ਰੈਫਰ ਕਰਨੀਆਂ ਕਰ ਲਓ, ਕੋਈ ਹਰਜ ਨਹੀਂ ਹੈ, ਇੰਟਰਨੈਟ ਰੈਫਰ ਕਰਨਾ ਕਰੋ, ਬਟ ਤੁਸੀਂ ਆਪਣੇ ਨੋਟਸ ਬਣਾਓ। ਉਹ ਵਾਲੇ ਨੋਟਸ ਇਦਾਂ ਬਣਨੇ ਚਾਹੀਦੇ ਆ ਕਿ ਜਦੋਂ ਪੇਪਰ ਆਵੇ ਉਸ ਤੋਂ ਵੀਹ ਪੱਚੀ ਦਿਨ ਪਹਿਲਾਂ ਤੁਸੀਂ ਸਿਰਫ ਉਹ ਵਾਲੇ ਨੋਟਸ ਪੜ੍ਹਨੇ ਆ। ਤੁਸੀਂ ਜਦੋਂ ਉਹ ਵਾਲੇ ਨੋਟਸ ਪੜ੍ਹੋਗੇ, ਆਪਣੇ ਹੱਥ ਦੇ ਬਣਾਏ ਨੋਟਸ ਪੜ੍ਹੋਗੇ, ਤੁਸੀਂ ਈਜ਼ੀਲੀ ਉਹਨੂੰ ਬਹੁਤ ਘੱਟ ਸਮੇਂ ਦੇ ਵਿੱਚ ਰਿਵਾਈਜ਼ ਕਰ ਸਕਦੇ
ਯਾਨੀ ਜਿਹੜੀ ਚੀਜ਼ ਪੜ੍ਹਨੀ ਹੈ ਕਿ ਰਿਵੀਜ਼ਨ ਜ਼ਰੂਰੀ ਹੈ ਉਹਦੀ।
ਹੋ। ਰਿਵੀਜ਼ਨ, ਦੇਖੋ, ਮੈਂ ਪੰਦਰਾਂ ਤੋਂ ਵੀਹ ਵਾਰੀ ਰਿਵਾਈਜ਼ ਕਰਕੇ ਜਾਂਦਾ ਸੀ ਇੱਕ ਇੱਕ ਚੀਜ਼ ਨੂੰ। ਕਿਉਂ ਪੋਸੀਬਲ ਸੀਗਾ? ਕਿਉਂਕਿ ਮੈਂ ਆਪਣੇ ਨੋਟਸ ਬਣਾਏ ਆ ਸ਼ੁਰੂ ਤੋਂ, ਇੱਕ ਇੱਕ ਚੀਜ਼ ਮੈਂ ਲਿਖ ਲਿਖ ਕੇ ਪੜ੍ਹੀ ਹੈ, ਉਹ ਮੇਰੀ ਆਦਤ ਸੀਗੀ। ਤੇ ਮੈਂ ਇਹੀ ਮਤਲਬ ਕੈਂਡੀਡੇਟਸ ਨੂੰ ਵੀ ਇਹੀ ਸਲਾਹ ਦਿੰਦਾ ਕਿ ਨੋਟਸ ਬਣਾਓਗੇ ਤੇ ਤੁਹਾਨੂੰ ਬਹੁਤ ਫਾਇਦਾ ਹੋਏਗਾ ਲੌਂਗ ਟਰਮ 'ਚ।
ਜੀ। ਅੱਜ ਤੁਸੀਂ ਇਹ ਸਾਰਾ ਸਫ਼ਰ ਹੰਢਾਇਆ, ਇੱਕ ਬੱਚਾ ਜਿਹੜਾ ਪਲੱਸ ਟੂ ਚ ਹੈ, ਦਸਵੀਂ ਚ ਹੈ, ਜਾਂ ਕਿਸੇ ਮਾਪਿਆਂ ਨੇ ਸੋਚ ਲਿਆ ਵੀ ਇਹਨੂੰ ਬਣਾਉਣਾ ਹੈ, ਉਹਨੂੰ ਉਹਦੇ ਵਿੱਚ ਕੀ ਭਰਨਾ ਚਾਹੀਦਾ? ਸ਼ੁਰੂ ਤੋਂ ਅਖਬਾਰ ਪੜ੍ਹਨ ਦੀ ਹੈਬਿਟ ਪਾਉਣੀ ਚਾਹੀਦੀ ਹੈ? ਕੀ ਕਰਨਾ ਚਾਹੀਦਾ ਕਿ ਬੱਚਾ ਨਾਲ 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 ਆਟੋਮੈਟਿਕਲੀ ਤਿਆਰੀ ਹੁੰਦੀ ਰਹੇ?
ਦੇਖੋ, ਪਹਿਲੀ ਤਾਂ ਸਲਾਹ ਤੁਸੀਂ ਆਪ ਹੀ ਦੇ ਦਿੱਤੀ, ਸਭ ਤੋਂ ਇੰਪੋਰਟੈਂਟ ਅਖਬਾਰ ਪੜ੍ਹਨਾ ਹੀ ਹੈ।
ਇੱਕ ਤੁਸੀਂ ਨੈਸ਼ਨਲ ਨਿਊਜ਼ਪੇਪਰ ਪੜ੍ਹੋ, ਇੱਕ ਰੀਜਨਲ ਨਿਊਜ਼ਪੇਪਰ ਪੜ੍ਹੋ। ਜਿਵੇਂ ਆਪਾਂ ਪੰਜਾਬ ਤੋਂ ਆ, ਇੱਕ ਤੁਸੀਂ ਇੰਗਲਿਸ਼ ਨਿਊਜ਼ਪੇਪਰ ਚੱਕ ਲਓ, ਚਾਹੇ ਇੰਡੀਅਨ ਐਕਸਪ੍ਰੈਸ ਚੱਕ ਲਓ, ਚਾਹੇ ਦਾ ਹਿੰਦੂ ਚੱਕ ਲਓ, ਤੇ ਇੱਕ ਲੋਕਲ ਨਿਊਜ਼ਪੇਪਰ ਜਿਵੇਂ ਦਾ ਟ੍ਰਿਬਿਊਨ ਆਂਦਾ ਪੰਜਾਬੀ 'ਚ, ਉਹਨਾਂ ਦੀ ਕਵਰੇਜ ਬਹੁਤ ਵਧੀਆ। ਇਹਦੇ ਨਾਲ ਕੀ ਹੋਊਗਾ ਕਿ ਤੁਹਾਡੇ ਬੇਸਿਕ ਜਿਹੜੇ ਕਨਸੈਪਟ ਨੇ ਉਹ ਥੋੜੇ ਥੋੜੇ ਕਰਕੇ ਕਲੀਅਰ ਹੋਣੇ ਸ਼ੁਰੂ ਹੋ ਜਾਣਗੇ। ਗਿਆਰ੍ਹਵੀਂ ਬਾਰ੍ਹਵੀਂ 'ਚ ਮੰਨ ਲਓ ਤੁਸੀਂ ਨਿਊਜ਼ਪੇਪਰ ਪੜ੍ਹਨ ਲੱਗ ਗਏ, ਫਿਰ ਜਦੋਂ ਤੁਸੀਂ ਕਾਲਜ ਐਂਟਰ ਕੀਤਾ, ਤੁਸੀਂ ਆਪਣਾ ਸਬਜੈਕਟ ਚੂਜ਼ ਕਰ ਲਓ ਜਿਹੜਾ ਤੁਸੀਂ ਆਪਸ਼ਨਲ ਲੈਣਾ ਹੈ, ਉਹਦੀ ਤੋਂ ਤੁਹਾਡੀ ਆਟੋਮੈਟਿਕਲੀ ਕਾਲਜ ਦੇ ਵਿੱਚ ਤਿਆਰੀ ਹੋਈ ਜਾਊਗੀ। ਨਾਲ ਨਾਲ ਜੀਐਸ ਪੜ੍ਹਨ ਵਾਸਤੇ ਤੁਸੀਂ ਐਨਸੀਆਰਟੀਜ਼ ਚੱਕ ਲਓ, ਕਿਸੇ ਮਤਲਬ ਮੈਂਟਰਸ਼ਿਪ ਲੈ ਲਓ ਕਿਸੇ ਦੀ ਕਿ ਉਹ ਤੁਹਾਨੂੰ ਗਾਈਡ ਕਰਦਾ ਰਹੇ ਬਸ ਟਾਈਮ ਟੂ ਟਾਈਮ ਕਿ ਤੁਸੀਂ ਬੇਟਾ ਇਸ ਟਾਈਮ ਤੇ ਇਹ ਵਾਲੀ ਐਨਸੀਆਰਟੀ ਪੜ੍ਹਨੀ ਹੈ, ਇਹ ਵਾਲੀ ਚੀਜ਼ ਪੜ੍ਹਨੀ ਹੈ, ਤਾਂ ਕਿ ਤੁਸੀਂ ਔਨ ਟਰੈਕ ਰਹੋ ਚਾਰ ਪੰਜ ਸਾਲਾਂ ਵਾਸਤੇ ਤੇ ਗ੍ਰੈਜੂਏਸ਼ਨ ਖਤਮ ਹੁੰਦੇ ਹੀ ਆਪਣਾ ਅਟੈਂਪਟ ਦੇ ਦਿਓ।
ਇੰਟਰਵਿਊ ਤੱਕ ਕਾਫੀ ਵਾਰ ਪਹੁੰਚੇ ਹੋ ਤੁਸੀਂ। ਇੰਟਰਵਿਊ ਨੂੰ ਤੁਸੀਂ ਆਪਦੇ ਖਿਆਲਾਂ 'ਚ ਕੀ ਸਮਝਦੇ ਹੋ? ਇੱਕ ਤਾਂ ਤੁਹਾਡਾ ਅਨੁਭਵ ਕੀ ਰਿਹਾ ਇੰਟਰਵਿਊ ਨੂੰ? ਇੰਟਰਵਿਊ ਨੂੰ ਬਿਹਤਰ ਦੇਣ ਲਈ ਕੀ ਕਰਨਾ ਚਾਹੀਦਾ? ਦੋ ਸਵਾਲ ਹੈ। ਤੇ ਇੰਟਰਵਿਊ ਨੂੰ ਬਿਹਤਰ ਦੇਣ ਲਈ ਤੁਹਾਨੂੰ ਕੀ ਕਰਨਾ ਚਾਹੀਦਾ?
ਸਭ ਤੋਂ ਪਹਿਲਾਂ ਜੇ ਮੈਂ ਆਪਣਾ ਅਨੁਭਵ ਦੱਸਾਂ ਤੁਹਾਨੂੰ ਇੰਟਰਵਿਊ ਦਾ, ਤੇ ਇੰਟਰਵਿਊ ਇੱਕ U P S C the, P C S the interview once in a lifetime opportunity ਹੈ।
ਹੂੰ
ਇਹ ਤੁਹਾਨੂੰ ਆਪਣੇ ਆਪ ਦੇ ਬਾਰੇ ਜਾਣਨ ਦਾ ਬੜਾ ਮੌਕਾ ਦਿੰਦੀ ਹੈ, ਕਿਉਂਕਿ ਜਦੋਂ ਤੁਸੀਂ ਤਿਆਰੀ ਕਰਦੇ ਹੋ, ਤੁਸੀਂ ਆਪਣੇ ਬਾਰੇ 'ਚ ਬਹੁਤ ਚੀਜ਼ਾਂ ਪੜ੍ਹਦੇ ਹੋ, ਤੁਸੀਂ ਉਹਨਾਂ ਦੇ ਬਾਰੇ ਰਿਸਰਚ ਕਰਦੇ ਹੋ, ਤੁਹਾਡੀਆਂ ਵੈਲਿਊ ਸਿਸਟਮਸ ਕੀ ਨੇ, ਤੁਹਾਡੀਆਂ ਸਟਰੈਂਥਸ ਵੀਕਨੈਸਿਸ ਕੀ ਨੇ, ਤੁਸੀਂ ਇਹ ਚੀਜ਼ਾਂ ਬਾਰੇ ਬਹੁਤ ਰਿਸਰਚ ਕਰਦੇ ਹੋ ਤੇ ਤੁਹਾਨੂੰ ਆਪਣੇ ਬਾਰੇ 'ਚ ਬਹੁਤ ਚੀਜ਼ਾਂ ਪਤਾ ਲੱਗਦੀਆਂ। ਦੂਸਰੀ ਚੀਜ਼, ਇੰਟਰਵਿਊ ਜਿਹੜੀ ਹੈ ਉਹ ਬੜੀ ਪ੍ਰੈਸ਼ਰ ਸਿਚੁਏਸ਼ਨ ਹੁੰਦੀ ਹੈ ਤੇ ਤੁਹਾਨੂੰ ਉਹ ਵਾਲਾ ਸਟ੍ਰੈਸ, ਉਹ ਵਾਲੀ ਪ੍ਰੈਸ਼ਰ ਲੈਣਾ ਤੁਹਾਨੂੰ ਆ ਜਾਂਦਾ ਆਟੋਮੈਟਿਕਲੀ, ਠੀਕ ਹੈ। ਤੇ ਦੂਜਾ ਸਵਾਲ ਜਿਹੜਾ ਤੁਹਾਡਾ ਹੈਗਾ ਕਿ ਇੰਟਰਵਿਊ ਦੀ ਤਿਆਰੀ ਆਪਾਂ ਕਿਵੇਂ ਕਰੀਏ। ਸਭ ਤੋਂ ਪਹਿਲੀ ਚੀਜ਼ ਇਹਦੇ 'ਚ ਤੁਸੀਂ ਆਪਣੇ ਆਪ ਨਾਲ ਜਾਣੂ ਹੋਣਾ ਸ਼ੁਰੂ ਕਰੋ ਕਿ ਤੁਸੀਂ ਕਿੱਦਾਂ ਫੰਕਸ਼ਨ ਕਰਦੇ ਹੋ, ਕੀ ਤੁਹਾਡੀਆਂ ਸਟਰੈਂਥਸ ਨੇ, ਕੀ ਤੁਹਾਡੀਆਂ ਵੀਕਨੈਸਿਸ ਨੇ, ਤੁਸੀਂ ਕਿਹੜੀਆਂ ਹੌਬੀਜ਼ ਰੱਖਦੇ ਹੋ, ਕਿਹੜੀਆਂ ਚੀਜ਼ਾਂ ਤੁਹਾਨੂੰ ਦਿਲਚਸਪੀ ਦਿੰਦੀਆਂ ਨੇ, ਕਿਹੜੀਆਂ ਚੀਜ਼ਾਂ ਦੇ ਵਿੱਚ ਤੁਹਾਡੇ ਆਟੋਮੈਟਿਕਲੀ ਇੰਟਰਸਟ ਬਣਦੇ ਨੇ। ਇਹ ਚੀਜ਼ਾਂ ਇੱਕ ਸੁਲਝੇ ਹੋਏ ਸ਼ਖਸ ਸ਼ਖਸੀਅਤ ਦਾ ਪਾਰਟ ਹੁੰਦੀਆਂ ਨੇ ਤੇ ਸਿਵਲ ਸਰਵਿਸਿਜ਼ ਜਿਹੜੀ ਇੰਟਰਵਿਊ ਹੁੰਦੀ ਹੈ ਉਹ ਭਾਲਦੇ ਹੁੰਦੇ ਆ ਇਦਾਂ ਦੀਆਂ ਚੀਜ਼ਾਂ ਕਿ ਤੁਸੀਂ ਮਤਲਬ ਕਿੰਨਾ ਕੁ ਆਪਣੇ ਆਪ ਨੂੰ ਫਿਗਰ ਆਊਟ ਕਰ ਚੁੱਕੇ ਹੋ।
ਜੀ।
ਸੋ ਇਹ ਚੀਜ਼ ਬੜੀ ਜ਼ਰੂਰੀ ਹੈ ਮੇਰੇ ਹਿਸਾਬ ਨਾਲ।
ਇੱਕ ਜੇ ਕੋਚਿੰਗ ਲੈਣੀ ਹੈ ਤਾਂ ਕਿੰਨਾ ਕੁ ਟਾਈਮ ਲੈਣੀ ਚਾਹੀਦੀ ਹੈ?
ਦੇਖੋ ਕੋ
ਇਹ ਇਹਨੂੰ ਬੇਸਿਕ ਟਰੈਕ ਤੇ ਚੜ੍ਹਨ ਲਈ ਲੈਣੀ ਚਾਹੀਦੀ ਹੈ, ਰੈਗੂਲਰ ਰੱਖਣੀ ਚਾਹੀਦੀ ਹੈ? ਮੈਂਟਰਸ਼ਿਪ ਤਾਂ ਕਹਿੰਦੇ ਰੈਗੂਲਰ ਰੱਖਣੀ ਚਾਹੀਦੀ ਹੈ, ਇਹ ਇਹ ਮੰਨਿਆ ਜਾਂਦਾ ਹੈ। ਤੁਸੀਂ ਕੀ ਕਹਿੰਦੇ?
ਦੇਖੋ ਕੋਚਿੰਗ ਰੱਖਣੀ ਚਾਹੀਦੀ ਹੈ ਕਿ ਨਹੀਂ ਰੱਖਣੀ ਚਾਹੀਦੀ, ਇਹ ਬੰਦੇ ਟੂ ਬੰਦਾ ਡਿਪੈਂਡ ਕਰਦਾ। ਹੁਣ ਤੁਸੀਂ ਕੀ ਕਰੋ ਕਿ ਪਹਿਲਾਂ ਇੱਕ ਬੇਸਿਕ ਕੋਰਸ ਲੈ ਲਓ ਕਿਸੇ ਵੀ ਇੰਸਟੀਚਿਊਟ ਦਾ, ਉੱਥੇ ਪੜ੍ਹੋ, ਬਾਅਦ ਚ ਪੀਵਾਈਕਿਊਜ਼ ਸੋਲਵ ਕਰੋ ਤੇ ਕਿਸੇ ਇੰਸਟੀਚਿਊਟ ਦੀ ਟੈਸਟ ਸੀਰੀਜ਼ ਜ਼ਰੂਰ ਲਗਾਓ। ਉਹਦੇ ਨਾਲ ਤੁਹਾਨੂੰ ਕੀ ਹੋਊਗਾ ਕਿ ਤੁਹਾਨੂੰ ਪਤਾ ਲੱਗ ਜਾਏਗਾ ਤੁਸੀਂ ਕਿਸ ਲੈਵਲ ਤੇ ਬੈਠੇ ਹੋ, ਹਾਂ, ਜੇ ਤੁਸੀਂ ਸਹੀ ਜਗ੍ਹਾ ਖੜੇ ਹੋ ਤੇ ਤੁਸੀਂ ਆਪਣੀ ਅਪਰੋਚ ਸੇਮ ਰੱਖੋ, ਕੋਚਿੰਗ ਛੱਡ ਦਿਓ, ਆਪਣੀ ਤਿਆਰੀ ਆਪ ਕਰੀ ਜਾਓ ਤੇ ਇੱਕ ਮੈਂਟਰ ਰੱਖੀ ਰੱਖੋ ਆਪਣੇ ਨਾਲ।
ਕਿੱਥੇ ਜੇ ਖੜੇ ਹੋ।
ਬਟ ਜੇ ਤੁਸੀਂ ਸਹੀ ਜਗ੍ਹਾ ਨਹੀਂ ਖੜੇ, ਤੁਹਾਡੀ ਕੋਚਿੰਗ ਦੇ ਵਿੱਚ ਕਿਤੇ ਕਮੀ ਸੀਗੀ ਤੇ ਤੁਹਾਨੂੰ ਇਹ ਚੀਜ਼ ਲੱਗ ਰਹੀ ਹੈ ਕਿ ਇਸ ਚੀਜ਼ ਨੂੰ ਤੁਸੀਂ ਆਪ ਕਵਰ ਅਪ ਨਹੀਂ ਕਰ ਸਕਦੇ, ਫਿਰ ਕੋਚਿੰਗ ਲੈਣ ਦੇ ਵਿੱਚ ਹਰਜ ਵੀ ਕੋਈ ਨਹੀਂ ਹੈ।
ਜੀ।
ਅ, ਕਿਤਾਬਾਂ ਰੈਫਰ ਕਰਨੀਆਂ ਚਾਹੋਗੇ ਕੋਈ?
ਕਿਤਾਬਾਂ ਦੇ ਵਿੱਚ ਦੇਖੋ, ਬਹੁਤ ਸਾਰੀਆਂ ਮਿਸਕਨਸੈਪਸ਼ਨਸ ਨੇ, ਬਹੁਤ ਸਾਰੇ ਬੱਚੇ ਜਿਹੜੇ ਨੇ ਭਟਕੇ ਹੋਏ ਨੇ। ਪੋਲਿਟੀ ਦੇ ਵਿੱਚ ਮੈਂ ਤੁਹਾਨੂੰ ਕਹੂੰਗਾ ਕਿ ਲਕਸ਼ਮੀਕਾਂਤ ਜ਼ਰੂਰ ਪੜ੍ਹੋ। ਜੀਓਗ੍ਰਾਫੀ ਦੀ ਇੱਕ ਬੁੱਕ ਆਂਦੀ ਹੈ ਮਾਜਿਦ ਹੁਸੈਨ ਸਰ ਦੀ, ਉਹ ਮੈਂ ਕਹੂੰਗਾ ਕਿ ਉਹਨੂੰ ਨਾ ਪੜ੍ਹੋ। ਬਹੁਤ ਮੋਟੀ ਕਿਤਾਬ ਹੈ, ਬਹੁਤ ਵੋਲੂਮੀਨਸ ਹੈ ਤੇ ਇੰਨਾ ਸਿਲੇਬਸ ਤੁਹਾਨੂੰ ਕਵਰ ਕਰਨ ਦੀ ਲੋੜ ਨਹੀਂ ਹੈਗੀ, ਠੀਕ ਹੈ। ਫਿਰ ਪ੍ਰੋਬਲਮ ਪੰਜਾਬ P C S specifically ਤੁਹਾਨੂੰ ਆਉਂਦੀ ਹੈ ਪੰਜਾਬ ਦੀ ਹਿਸਟਰੀ ਤੇ ਪੰਜਾਬ ਦੀ ਜੀਕੇ ਵਾਸਤੇ। ਇਹਦੇ ਵਿੱਚ ਕੋਈ ਸਟੈਂਡਰਡ ਟੈਕਸਟ ਜਿਹੜਾ ਇਸ ਟਾਈਮ ਤੇ ਐਗਜ਼ਿਸਟ ਨਹੀਂ ਕਰਦਾ। ਬਹੁਤ ਸਾਰੀਆਂ ਬੁੱਕਸ ਮੈਂ ਰੈਫਰ ਕੀਤੀਆਂ ਪਿਛਲੇ ਸਾਲ ਦੇ ਵਿੱਚ ਤੇ ਮੈਨੂੰ ਕੋਈ ਵੀ ਇੰਨੀ ਐਨਾਲਿਟੀਕਲ ਤੇ ਇੰਨੀ ਵਧੀਆ ਅਪਰੋਚ ਵਾਲੀ ਕਿਤਾਬ ਨਹੀਂ ਲੱਗੀ, ਜੋ ਕਿ ਇੱਕ ਮਤਲਬ ਅਨਫੋਰਚੂਨੇਟ ਚੀਜ਼ ਹੈ ਪੰਜਾਬ ਵਰਗੀ ਸਟੇਟ ਵਾਸਤੇ, ਜਿਹਦੀ ਇੱਕ ਬੜੀ ਰਿਚ ਲਿਟਰੇਰੀ ਹਿਸਟਰੀ ਰਹੀ ਹੈ ਸਾਡੀ, ਤੇ ਪੰਜਾਬ ਦੀ ਹਿਸਟਰੀ ਦੇ ਉੱਤੇ ਹੀ ਕੋਈ ਵਧੀਆ ਕਿਤਾਬ ਇਸ ਟਾਈਮ ਤੇ ਐਗਜ਼ਿਸਟ ਨਹੀਂ ਕਰਦੀ।
ਅੱਛਾ, ਕੋਈ ਖਾਸ ਸਲਾਹ ਹੋਰ ਦੇਣੀ ਚਾਹੋ ਬੱਚਿਆਂ ਨੂੰ?
ਬੱਚਿਆਂ ਨੂੰ ਮੇਰੀ ਇਹੀ ਸਲਾਹ ਹੈ ਕਿ ਮਿਹਨਤ ਕਰਨੀ ਸ਼ੁਰੂ ਕਰੋ। ਮਿਹਨਤ ਕਰਨੀ ਬਹੁਤ ਜ਼ਰੂਰੀ ਹੈ। ਤੁਸੀਂ ਜੇ ਸਿੰਸੀਅਰ ਹੋ, ਤੁਸੀਂ ਜਿਹੜੇ ਹਾਰਡ ਆਵਰਸ ਨੇ ਹਰ ਦਿਨ ਦੇ, ਤੁਸੀਂ ਦਸ ਬਾਰਾਂ ਘੰਟੇ ਪੜ੍ਹ ਸਕਦੇ ਹੋ, ਪੜ੍ਹੋ ਉਹਨੂੰ, ਸਿੰਸੀਅਰਿਟੀ, ਡਿਸਪਲਿਨ ਦਿਖਾਓ ਤੇ ਤੁਹਾਡਾ ਪੇਪਰ ਜਿਹੜਾ ਹੈ ਆਰਾਮ ਨਾਲ ਨਿਕਲ ਜਾਏਗਾ। ਬਟ ਜੇ ਤੁਸੀਂ ਡਿਸਟਰੈਕਟਡ ਰਹੋਗੇ, ਤੁਸੀਂ ਇਨਸਟੈਂਟ ਗ੍ਰੈਟੀਫਿਕੇਸ਼ਨ ਭਾਲੋਗੇ, ਸੋਸ਼ਲ ਮੀਡੀਆ ਚਲਾਓਗੇ, ਜੰਕ ਫੂਡ ਦੇ ਉੱਤੇ ਧਿਆਨ ਰੱਖੋਗੇ ਜ਼ਿਆਦਾ, ਤੇ ਇਹ ਪੇਪਰ ਦਿਨ ਪਰ ਦਿਨ ਹੋਰ ਔਖਾ ਹੋਈ ਜਾਊਗਾ, ਕਿਉਂਕਿ ਹਰ ਬੱਚਾ ਜਿਹੜਾ ਹੈ ਟਰਾਈ ਕਰ ਰਿਹਾ ਹੈ। ਹੁਣ A I ਦੇ ਜ਼ਮਾਨੇ ਦੇ ਵਿੱਚ ਕਾਰਪੋਰੇਟ ਸੈਕਟਰ ਦੇ ਵਿੱਚ ਨੌਕਰੀਆਂ ਘਟ ਰਹੀਆਂ ਨੇ ਤੇ ਤੁਸੀਂ ਐਕਸਪੈਕਟ ਕਰ ਸਕਦੇ ਹੋ ਕਿ ਆਉਣ ਵਾਲੇ ਤਿੰਨ ਚਾਰ ਸਾਲਾਂ ਦੇ ਵਿੱਚ ਸਿਵਲ ਸਰਵਿਸਿਜ਼ ਦਾ ਕੰਪੀਟੀਸ਼ਨ ਇਨਕਰੀਜ਼ ਹੋਣ ਵਾਲਾ। ਤੇ ਇਸ ਕਰਕੇ ਆਪਣੀਆਂ ਜਿਹੜੀਆਂ ਤਿਆਰੀ ਹੈ, ਆਪਣੀ ਸਿੰਸੀਅਰਿਟੀ ਹੈ, ਉਹਨੂੰ ਇਨਕਰੀਜ਼ ਕਰੋ ਤੇ ਫੋਕਸਡ ਵੇ ਦੇ ਵਿੱਚ ਅਪਰੋਚ ਕਰੋ ਇਸ ਤਿਆਰੀ ਨੂੰ।
ਤੁਸੀਂ ਐਜ਼ ਏ ਮੈਂਟਰ ਵੀ ਅ, ਬੱਚਿਆਂ ਨੂੰ ਉਪਲਬਧ ਹੋ, ਕੋਚਿੰਗ ਵੀ ਦਿੰਦੇ ਹੋ, ਦੋਨੇ ਕੰਮ ਹੀ ਕਰਦੇ ਹੋ?
ਮੈਂ ਦੋਨੋਂ ਕੰਮ ਹੀ ਕਰਦਾ ਤੇ ਮੈਂ ਆਪਣਾ ਟੈਲੀਗ੍ਰਾਮ ਚੈਨਲ ਬਣਾਇਆ ਜਿਹਦੇ 'ਚ ਮੈਂ ਫ੍ਰੀ ਮੈਂਟਰਸ਼ਿਪ ਪ੍ਰੋਵਾਈਡ ਕਰਦਾ ਬੱਚਿਆਂ ਨੂੰ।
ਹੂੰ। ਉਹ ਕਿਹੜਾ ਹੈ, ਦੱਸ ਦੱਸ ਦਿਓ।
ਮੇਰੇ ਨਾਮ ਤੇ ਹੀ ਹੈ, ਅਖਿਲ ਕੁਮਾਰ ਬੰਸਲ ਪੀਪੀਐਸ, ਇਹਦੇ ਨਾਮ ਤੇ ਹੀ ਮੈਂ ਆਪਣਾ ਟੈਲੀਗ੍ਰਾਮ ਚੈਨਲ ਬਣਾਇਆ ਤੇ ਬੱਚਿਆਂ ਨੂੰ it is very welcome ਕਿ ਸਾਰੇ ਜਣੇ ਜੁਆਇਨ ਕਰਨ ਉਹਨੂੰ। ਤੇ ਮੈਂ ਜਿਹੜੀਆਂ ਵੀ ਸਟ੍ਰੈਟਜੀਜ਼ ਆਪਣੀ ਪੂਰੇ ਦਸ ਸਾਲ ਦੇ ਕਰੀਅਰ ਦੇ ਵਿੱਚ ਸਿੱਖੀਆਂ ਨੇ, ਉਹ ਮੈਂ ਉੱਥੇ ਸ਼ੇਅਰ ਕਰਦਾ ਤਾਂ ਕਿ ਬੱਚਿਆਂ ਨੂੰ ਈਜ਼ੀਲੀ ਹੈਲਪ ਹੋ ਸਕੇ ਤੇ ਉਹ ਤਿਆਰੀ ਨੂੰ ਆਪਣੇ ਬਿਹਤਰ ਢੰਗ ਢੰਗ ਨਾਲ ਕਰ ਸਕਣ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਤੁਸੀਂ ਯੰਗ ਹੋ, ਸਾਡੇ ਪਿੰਡਾਂ ਦੇ ਹੋ ਤੇ ਤੁਸੀਂ ਬਹੁਤ ਸਾਰੀ ਮਿਹਨਤ, ਸਟਰਗਲ, ਸਾਰਾ ਕੁਝ ਕਰਕੇ ਇੱਥੋਂ ਤੱਕ ਪਹੁੰਚੇ ਹੋ। ਟਾਈਮ ਦਿੱਤਾ, ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ।
Thank you very much ਜੀ, thank you for having me.